ਦੋਸਤੋ, ਤੁਹਾਨੂੰ ਦੱਸ ਦਈਏ ਕਿ ਬਹੁਤ ਹੀ ਵੱਡੀ ਖਬਰ ਆ ਰਹੀ ਹੈ ਪਟਿਆਲਾ ਦੇ ਦੇਵੀਗੜ੍ਹ ਰੋਡ ਤੋਂ। ਤੁਹਾਨੂੰ ਦੱਸ ਦਿੰਦੇ ਹਾਂ ਕਿ ਇੱਥੇ ਦੇਵੀਗੜ੍ਹ ਰੋਡ ਤੇ ਦੋ ਹੋਟਲ ਨੇ, ਸੁਪਰ ਗੈਲੈਕਸੀ ਤੇ ਸੁਪਰ ਗੈਲੈਕਸੀ ਵਨ, ਜਿਨ੍ਹਾਂ ਦੇ ਵਿੱਚ ਜਿਸਮ ਫਰੋਸ਼ੀ ਦਾ ਗੰਦਾ ਧੰਦਾ ਰੁਕਣ ਦਾ ਨਾਮ ਹੀ ਨਹੀਂ ਲੈ ਰਿਹਾ। ਇੰਨਾ ਹੀ ਨਹੀਂ, ਜਿਸਮ ਫਰੋਸ਼ੀ ਦਾ ਧੰਦਾ ਚੱਲ ਰਿਹਾ ਹੈ ਤੇ ਉਲਟਾ ਪੁਲਿਸ ਨੂੰ ਵੀ ਕੀਤਾ ਜਾ ਰਿਹਾ ਹੈ ਬਦਨਾਮ। ਜੀ ਹਾਂ ਦੋਸਤੋ, ਤੁਹਾਨੂੰ ਵੀਡੀਓ ਵੀ ਦਿਖਾਉਂਦੇ ਹਾਂ ਜਿਸ ਦੇ ਵਿੱਚ ਸਾਫ਼ ਤੌਰ ਤੇ ਕਿਹਾ ਜਾ ਰਿਹਾ ਹੈ ਇੱਕ ਵਿਅਕਤੀ ਵੱਲੋਂ, ਜਿਹੜਾ ਕਿ ਹੋਟਲ ਦਾ ਹੀ ਮਾਲਕ ਹੈ, ਉਸਨੇ ਕਿਹਾ ਕਿ ਪੁਲਿਸ ਸਾਡਾ ਕੁਝ ਨਹੀਂ ਕਰ ਸਕਦੀ, ਸਨੌਰ ਥਾਣੇ ਵਾਲੇ ਸਾਰੇ ਮੁਲਾਜ਼ਮ ਇੱਥੇ ਸਾਡੇ ਕੋਲ ਗੰਦ ਪਾਣ ਆਉਂਦੇ ਨੇ, ਯਾਨੀ ਕਿ ਪੁਲਿਸ ਮੁਲਾਜ਼ਮ ਵੀ ਉੱਥੇ ਜਿਸਮ ਫਰੋਸ਼ੀ ਧੰਦੇ ਵਿੱਚ ਸ਼ਾਮਲ ਨੇ, ਉਹਨਾਂ ਦਾ ਇਹੀ ਕਹਿਣਾ ਹੈ। ਤੇ ਦੋਸਤੋ, ਜਦੋਂ ਸਾਡੇ ਉਹਨਾਂ ਨਾਲ ਗੱਲਬਾਤ ਹੁੰਦੀ ਹੈ ਤਾਂ ਉਹਨਾਂ ਨੇ ਇਹ ਵੀ ਮੰਨਿਆ ਕਿ ਇਸ ਹੋਟਲ ਦੇ ਵਿੱਚ ਤਾਂ ਸਿਰਫ ਖਾਣਾ ਪੀਣਾ ਤੇ ਰਹਿਣ ਦੀ ਸਟੇ ਹੈ, ਪਰ ਸਾਡਾ ਇੱਕ ਨਾਲ ਹੋਟਲ ਹੋਰ ਹੈ ਜੁਲਕਾ ਰੋਡ ਤੇ, ਜਿੱਥੇ ਕਿ ਅਸੀਂ ਤੁਹਾਨੂੰ ਕੁੜੀਆਂ ਵੀ ਪ੍ਰੋਵਾਈਡ ਕਰਕੇ ਦੇਵਾਂਗੇ। ਉਹਨਾਂ ਦੇ ਅਲੱਗ-ਅਲੱਗ ਰੇਟ ਨੇ, ਕੁੜੀਆਂ ਤੁਹਾਨੂੰ ਅਸੀਂ ਪ੍ਰੋਵਾਈਡ ਕਰਕੇ ਦਾਂਗੇ, ਪਰ ਬਾਹਰ ਕੁੜੀ ਨਹੀਂ ਜਾਏਗੀ, ਕੁੜੀ ਹੋਟਲ ਦੇ ਅੰਦਰ ਹੀ ਰਹੇਗੀ। ਸੋ ਦੋਸਤੋ, ਅਸੀਂ ਹੁਣ ਗੱਲਬਾਤ ਕਰਦੇ ਹਾਂ ਜਿਹੜੇ ਇਹ ਹੋਟਲ ਦੇ ਮਾਲਕ ਦੱਸੇ ਜਾ ਰਹੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਨਾਲ ਹੀ ਕਰਾਂਗੇ ਸਨੌਰ ਐਸਐਚਓ ਨਾਲ ਗੱਲਬਾਤ। ਜੋ ਵੀ ਗੱਲਬਾਤ ਹੋਏਗੀ ਉਹ ਤੁਹਾਨੂੰ ਦਿਖਾਉਂਦੇ ਹਾਂ।
ਮੇਰੀ ਗੱਲ ਸੁਣ, ਇੱਕ ਜਣਾ ਤਾਂ ਕੁੜੀ ਨਾਲ ਹੋਊਗਾ, ਦੂਸਰਾ ਸਿਸਟਮ ਬਣ ਜੂ।
देवीगढ़ जाना पड़ेगा आपको, देवीगढ़ होटल है ना अपना ये बाहर।
ਵੀ ਅੱਗੇ ਕੋਈ ਨਾ। ਹਾਂ, ਉੱਥੇ ਰੱਖਦੇ ਆ।
ਉੱਥੇ ਹੈਗੀਆਂ ਨੇ।
ਉੱਥੇ ਹੁੰਦੀਆਂ ਵੀ ਨੇ ਉੱਥੇ?
ਹੈਗੀ ਹੈ।
ਹੁੰਦੀ ਉੱਥੇ ਆਪੇ ਆ ਜਾਂਦੀਆਂ।
ਕਿੱਥੇ ਕਿਆ ਪ੍ਰੋਪਰ ਜਗ੍ਹਾ ਦੱਸ ਮੈਨੂੰ।
ਦੇਵੀਗੜ੍ਹ ਜੁਲਕਾ ਰੋਡ, ਚਰਚ ਦੇ ਚਰਚ ਦੇ ਥੋੜੀ ਜਿਹੀ ਅੱਗੇ ਜਾ ਕੇ ਆ।
ਜੁਲਕਾ ਰੋਡ ਤੇ। ਕਿੰਨੇ ਕਿਲੋਮੀਟਰ ਪੈਂਦਾ ਇੱਥੋਂ?
ਇੱਥੋਂ ਪਊਗਾ ਤੁਹਾਨੂੰ ਵੈਸੇ ਤਾਂ ਉੱਨੀ ਕਿਲੋਮੀਟਰ ਦੇਵੀਗੜ੍ਹ ਪੈਂਦਾ ਹੀ ਆ ਪਟਿਆਲੇ ਤੋਂ, ਬਸ ਇੱਥੋਂ ਪੈ ਜਾਊਗਾ ਦਸ ਬਾਰਾਂ ਕਿਲੋਮੀਟਰ।
ਦਸ ਬਾਰਾਂ। ਉੱਥੇ ਹੁੰਦੀਆਂ ਨੇ।
जुल्का रोड। हाँ,
ਤੁਹਾਡਾ ਹੀ ਆ ਉਹ? ਉੱਥੇ ਕੌਣ ਮਿਲੂ ਸਾਨੂੰ ਹੁਣ?
ਉੱਥੇ ਸਾਡਾ ਉਹਦਾ ਮਾਲਕ ਹੀ ਹੈ, ਉਹਦਾ ਚਾਚਾ ਮਿਲੂਗਾ ਤੁਹਾਨੂੰ।
मैनेजर है,
ਕੀ ਨਾਮ ਹੈ ਉਹਨਾਂ ਦਾ?
ਨਾ ਕੀ ਹੈ ਤਾਏ ਦਾ?
शास्त्री होएगा सर।
ਸ਼ਾਸਤਰੀ।
ਸ਼ਾਸਤਰੀ।
ਕਿ ਕਿ ਕਿੰਨਾ ਕਿੰਨਾ ਕੁ ਰੇਟ ਰੂਟ ਸੀ ਉਹਨਾਂ ਦਾ?
ਉਹ ਤਾਂ ਉਹਨਾਂ ਨੂੰ ਹੀ ਪਤਾ ਭਾਜੀ,
बुला लेते हैं ना,
ਅੱਛਾ,
ਉਹ ਬੁਲਾ ਲੈਂਦੇ ਆ ਉੱਥੇ।
हम नहीं रखते हमारे लाइसेंस
ਰੂਮ ਹੈਗੇ ਆ ਉੱਥੇ? ਰੂਮ ਹੈਗੇ ਆ? ਹੈ?
ਲਾਇਸੈਂਸ ਹੈ।
ਰੂਮ ਹੈਗੇ ਆ ਉੱਥੇ।
होटल है भाई इसी तरह।
नहीं, हमारे बंदे कई बार आ जा नहीं,
ਕੁਛ ਓਏ ਮਾਮਾ ਸੁਣ ਤਾਂ ਲੈ
ਹਾਂ
मैं खुद कह भाई हम ले आवा, उधर तक भी खतरा है।
ਕੱਲਾ
ਹਾਂ।
पंद्रह सौ लेवा बंदे का, फिर बंदे ना ले आवा, बंदे लेके इधर आ रहे हैं हमें।
ਅੱਛਾ, ਜੇ ਉਧਰੋਂ ਮਿਲ ਗਈ ਫਿਰ ਇੱਧਰ ਲੈ ਆਈਏ।
हाँ, इस तरह काम हो सका जे मैं पाँच दस मिनट का काम फिर उधर सनौर
ਇਹਨਾਂ ਨੂੰ ਸਨੌਰ ਥਾਣੇ ਜਾਂਦਾ ਇਹ
ਐ ਹੁੰਦਾ ਨਾ ਵੀਰੇ ਜਿਵੇਂ।
सनौर वाले खुद ही उरे मरांदे रहना सारे पुलिस वाले और बताओ उनका उसा थाने का खड़ा नहीं होता और ही ले बड़े रहा पाँच सौ रुपये ले मैं मंदिर
ਪੁਲਿਸ ਵਾਲੇ। ਅੱਛਾ ਜੀ।
ਅੱਛਾ।
कोई रेस नहीं और इधर था नहीं छोड़ दे जना खना बात देगा कढ़ा लें। कोई बेचारा बाइक वाला जाता छड़ना किसी ने, अब क्यों छड़िए।
ਹਾਂ, ਨਾ। ਹੂੰ।
आप आप खुद हम खुद ले पैसे उनका।
ਤੁਹਾਨੂੰ ਦੇਣ ਦੀ ਬਜਾਏ ਤੁਹਾਡੇ ਤੋਂ ਲੈ ਕੇ ਜਾਂਦੇ ਆ ਪੁਲਿਸ ਵਾਲਿਆਂ ਤੋਂ।
हाँ, हम खुद उल्टे ले रहे हैं।
ਫਿਰ ਤਾਂ ਠੀਕ ਹੈ, ਫਿਰ ਤਾਂ ਠੀਕ ਹੈ ਭੈਣ ਚੋ।
जब कोई गलत काम नहीं करे तो क्यों डरी है। अब तो छाती पर पाँव रखा है भाई, रूम चाहिए पैसे दे नहीं निकल।
ਹਾਂ, ਨਹੀਂ ਨਹੀਂ, ਠੀਕ ਹੈ।
उल्टा खुद पूछना साले उनका सेफ्टी है, पुलिस वाले खुद पूछ रहे हैं।
ਸਾਨੂੰ ਤੁਹਾਡਾ ਸਿਰਫ, ਮੇਰੀ ਗੱਲ ਸੁਣ, ਉਹ ਤਾਂ ਠੀਕ ਹੈ, ਸਾਨੂੰ ਪਤਾ ਸੱਚ ਕਿਉਂ ਦਿੱਤੇ।
तो लड़के को बोल दूंगा मैं, कोई भी आएगा ना तो फिर आपके पासपोर्ट कर देगा।
ਹਾਂ, ਨਹੀਂ ਉਹ ਤਾਂ ਚੱਲ ਉਨੇ ਨੂੰ ਤਾਂ ਬੁਕਿੰਗ ਕਰਾਨੀ ਕਰਾਉਂਦੇ ਆ।
हाँ।
ਐਡਵਾਂਸ ਵਗੈਰਾ ਸਾਨੂੰ ਦੱਸ ਦਿਓ ਕੀ
अच्छा,
ਜੇ ਪਹਿਲਾਂ ਮਤਲਬ ਐਸੀ ਆ।
ਹਿਸਾਬ ਕਿਤਾਬ ਹੈ, ਜੇ ਪਹਿਲਾਂ ਸਾਨੂੰ ਫੰਕਸ਼ਨ ਕਰਨਾ ਹੋਵੇ।
कोई नहीं, आ जाओ, कभी भी आ जाओ, कोई दिक्कत नहीं।
ਕੋਈ ਐਂ ਤਾਂ ਨਹੀਂ ਹੁੰਦਾ ਨਾ ਵੀ ਮੌਕੇ ਤੇ ਫਿਰ ਟਾਈਮ।
भी आ।
ਦੋਸਤੋ, ਹਜੇ ਤੱਕ ਕੋਈ ਕਾਰਵਾਈ ਨਾ ਹੋਣਾ, ਅਜਿਹੇ ਹੋਟਲਾਂ ਦੇ ਵਿੱਚ ਸ਼ਰੇਆਮ ਜਿਸਮ ਫਰੋਸ਼ੀ ਦਾ ਜਿਹੜਾ ਗੰਦਾ ਧੰਦਾ ਚੱਲ ਰਿਹਾ ਹੈ, ਕਿਤੇ ਨਾ ਕਿਤੇ ਜੇਕਰ ਸਾਫ਼ ਤੌਰ ਤੇ ਕਹੀਏ ਤਾਂ ਪੁਲਿਸ ਪ੍ਰਸ਼ਾਸਨ ਤੇ ਵੀ ਵੱਡੇ ਵੱਡੇ ਸਵਾਲ ਉੱਠ ਰਹੇ ਨੇ, ਕਿਉਂਕਿ ਇਹਨਾਂ ਲੋਕਾਂ ਨੂੰ ਸ਼ਹਿ ਮਿਲ ਰਹੀ ਹੈ ਪੁਲਿਸ ਪ੍ਰਸ਼ਾਸਨ ਦੀ, ਤਾਂ ਹੀ ਇਹ ਲੋਕ ਇਸ ਤਰ੍ਹਾਂ ਸ਼ਰੇਆਮ ਹੀ ਜਿਸਮ ਫਰੋਸ਼ੀ ਦਾ ਗੰਦਾ ਧੰਦਾ ਚਲਾ ਰਹੇ ਨੇ, ਕਰ ਰਹੇ ਨੇ ਕੁੜੀਆਂ ਪ੍ਰੋਵਾਈਡ ਜਿਸਮ ਫਰੋਸ਼ੀ ਦੇ ਧੰਦੇ ਲਈ ਅਤੇ ਨੌਜਵਾਨਾਂ ਦੀ ਜ਼ਿੰਦਗੀ ਨਾਲ ਵੀ ਕੀਤਾ ਜਾ ਰਿਹਾ ਹੈ ਖਿਲਵਾੜ। ਤੇ ਦੋਸਤੋ, ਅਸੀਂ ਤੁਹਾਨੂੰ ਅਗਲੇ ਐਪੀਸੋਡ ਵਿੱਚ ਦਿਖਾਵਾਂਗੇ ਪੁਲਿਸ ਵਾਲਿਆਂ ਨਾਲ ਗੱਲਬਾਤ ਕਰਕੇ ਵੀ ਇਹਦੀ ਜਾਂਚ ਕਿੱਥੇ ਤੱਕ ਪਹੁੰਚੀ ਹੈ, ਕੀ ਕੁਝ ਪੁਲਿਸ ਨੇ ਕਾਰਵਾਈ ਕੀਤੀ ਹੈ, ਜੇ ਨਹੀਂ ਕੀਤੀ ਉਹ ਵੀ ਤੁਹਾਨੂੰ ਦਿਖਾਵਾਂਗੇ, ਜੋ ਹੋਇਆ ਉਹ ਵੀ ਤੁਹਾਨੂੰ ਦੱਸਾਂਗੇ। ਅਗਲੇ ਐਪੀਸੋਡ ਜ਼ਰੂਰ ਦੇਖਣਾ, ਉਸ ਦੇ ਵਿੱਚ ਹੋਏਗਾ ਇਸ ਖਬਰ ਦਾ ਸਾਰਾ ਪਰਦਾ ਫਾਸ਼। ਧੰਨਵਾਦ।